ਸਾਹ ਲੈਣਾ ਜੀਵਨ ਦੀ ਸਭ ਤੋਂ ਜ਼ਰੂਰੀ ਪ੍ਰਕਿਰਿਆ ਹੈ, ਪਰ ਅਸੀਂ ਨੱਕ ਜਾਂ ਮੂੰਹ ਰਾਹੀਂ ਹਵਾ ਅੰਦਰ ਲੈਂਦੇ ਹਾਂ, ਫੇਫੜੇ ਉਸ ਨੂੰ ਆਕਸੀਜਨ ਦੇ ਵਿੱਚ ਤਬਦੀਲ ਕਰਦੇ ਨੇ ਅਤੇ ਫਿਰ ਕਾਰਬਨ ਡਾਈਆਕਸਾਈਡ ਬਾਹਰ ਕੱਢੀ ਜਾਂਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਇਨਸਾਨ ਸਿਰਫ ਫੇਫੜਿਆਂ ਰਾਹੀਂ ਨਹੀਂ, ਸਗੋਂ ਸਰੀਰ ਦੇ ਇੱਕ ਹੋਰ ਹਿੱਸੇ ਰਾਹੀਂ ਵੀ ਸਾਹ ਲੈ ਸਕਦਾ ਹੈ? ਜਾਪਾਨ ਅਤੇ ਅਮਰੀਕਾ ਦੇ ਵਿਗਿਆਨੀਆਂ ਨੇ ਹਾਲ ਹੀ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲੀ ਖੋਜ ਕੀਤੀ ਹੈ, ਜਿਸ ਨੂੰ ਕਿਹਾ ਗਿਆ ਹੈ ਗੁੱਦਾ ਸਾਹ ਜਾਂ ਫਿਰ ਬਟ ਬਰੀਥਿੰਗ ਤਕਨੀਕ। ਵਿਗਿਆਨੀਆਂ ਨੇ ਪਤਾ ਲਗਾਇਆ ਹੈ ਕਿ ਜੇ ਕਿਸੇ ਵਿਅਕਤੀ ਦੇ ਫੇਫੜੇ ਠੀਕ ਤਰੀਕੇ ਨਾਲ ਕੰਮ ਨਹੀਂ ਕਰਦੇ, ਤਾਂ ਸਰੀਰ ਦੇ ਹੇਠਲੇ ਹਿੱਸੇ ਰਾਹੀਂ ਵੀ ਆਕਸੀਜਨ ਖੂਨ ਤੱਕ ਪਹੁੰਚਾਈ ਜਾ ਸਕਦੀ ਹੈ। ਇਹ ਵਿਚਾਰ ਕੁਦਰਤ ਤੋਂ ਪ੍ਰੇਰਿਤ ਹੈ। ਕੁਝ ਮੱਛੀਆਂ, ਕਛੂਆਂ ਅਤੇ ਸਮੁੰਦਰੀ ਜੀਵ ਜਦੋਂ ਪਾਣੀ ਵਿੱਚ ਆਕਸੀਜਨ ਘੱਟ ਹੋ ਜਾਂਦੀ ਹੈ, ਤਾਂ ਉਹ ਆਪਣੀ ਪਾਚਨ ਪ੍ਰਣਾਲੀ ਰਾਹੀਂ ਹਵਾ ਨਿਗਲਦੇ ਨੇ ਅਤੇ ਉਸੇ ਰਾਹੀਂ ਸਾਹ ਲੈਂਦੇ ਨੇ। ਇਸੇ ਤਰੀਕੇ ਨੂੰ ਮਨੁੱਖਾਂ ਉੱਤੇ ਅਜਮਾਇਆ ਗਿਆ ਹੈ। ਵਿਗਿਆਨੀਆਂ ਨੇ ਐਂਟਰਲ ਵੈਂਟੀਲੇਸ਼ਨ ਨਾਮਕ ਤਕਨੀਕ ਵਿਕਸਿਤ ਕੀਤੀ ਹੈ, ਜਿਸ ਦੇ ਵਿੱਚ ਗੁੱਦਾ ਰਾਹੀਂ ਆਕਸੀਜਨ ਨਾਲ ਭਰਪੂਰ ਤਰਲ ਪਾਇਆ ਗਿਆ। ਇਹ ਤਰਲ ਅੰਤੜੀਆਂ ਦੀਆਂ ਕੰਧਾਂ ਰਾਹੀਂ ਖੂਨ ਵਿੱਚ ਆਕਸੀਜਨ ਪਹੁੰਚਾਉਂਦਾ ਹੈ। ਜਾਪਾਨ ਵਿੱਚ 27 ਸਿਹਤਮੰਦ ਵਿਅਕਤੀਆਂ ਉੱਤੇ ਇਸ ਦਾ ਟੈਸਟ ਕੀਤਾ ਗਿਆ ਹੈ। ਨਤੀਜੇ ਹੈਰਾਨੀਜਨਕ ਸਨ। ਕਿਸੇ ਨੂੰ ਵੀ ਕੋਈ ਗੰਭੀਰ ਨੁਕਸਾਨ ਨਹੀਂ ਪਹੁੰਚਿਆ ਅਤੇ ਸਰੀਰ ਨੇ ਇਸ ਪ੍ਰਕਿਰਿਆ ਨੂੰ ਸਹਿਣਯੋਗ ਪਾਇਆ ਹੈ। ਵਿਗਿਆਨੀ ਕਹਿੰਦੇ ਨੇ ਕਿ ਅਗਲਾ ਕਦਮ ਆਕਸੀਜਨ ਵਾਲੇ ਤਰਲ ਨਾਲ ਟੈਸਟ ਕਰਨਾ ਹੈ, ਜੋ ਫੇਫੜੇ ਬੰਦ ਹੋਣ ਦੇ ਹਾਲਾਤ ਵਿੱਚ ਜੀਵਨ ਬਚਾਉਣ ਦਾ ਨਵਾਂ ਤਰੀਕਾ ਸਾਬਿਤ ਹੋ ਸਕਦਾ ਹੈ। ਸਾਹ ਲੈਣਾ ਜੀਵਨ ਦੀ ਸਭ ਤੋਂ ਜ਼ਰੂਰੀ ਪ੍ਰਕਿਰਿਆ ਹੈ, ਪਰ ਅਸੀਂ ਨੱਕ ਜਾਂ ਮੂੰਹ ਰਾਹੀਂ ਹਵਾ ਅੰਦਰ ਲੈਂਦੇ ਹਾਂ, ਫੇਫੜੇ ਉਸ ਨੂੰ ਆਕਸੀਜਨ ਦੇ ਵਿੱਚ ਤਬਦੀਲ ਕਰਦੇ ਨੇ ਅਤੇ ਫਿਰ ਕਾਰਬਨ ਡਾਈਆਕਸਾਈਡ ਬਾਹਰ ਕੱਢੀ ਜਾਂਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਇਨਸਾਨ ਸਿਰਫ ਫੇਫੜਿਆਂ ਰਾਹੀਂ ਨਹੀਂ, ਸਗੋਂ ਸਰੀਰ ਦੇ ਇੱਕ ਹੋਰ ਹਿੱਸੇ ਰਾਹੀਂ ਵੀ ਸਾਹ ਲੈ ਸਕਦਾ ਹੈ? ਜਾਪਾਨ ਅਤੇ ਅਮਰੀਕਾ ਦੇ ਵਿਗਿਆਨੀਆਂ ਨੇ ਹਾਲ ਹੀ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲੀ ਖੋਜ ਕੀਤੀ ਹੈ, ਜਿਸ ਨੂੰ ਕਿਹਾ ਗਿਆ ਹੈ ਗੁੱਦਾ ਸਾਹ ਜਾਂ ਫਿਰ ਬਟ ਬਰੀਥਿੰਗ ਤਕਨੀਕ। ਵਿਗਿਆਨੀਆਂ ਨੇ ਪਤਾ ਲਗਾਇਆ ਹੈ ਕਿ ਜੇ ਕਿਸੇ ਵਿਅਕਤੀ ਦੇ ਫੇਫੜੇ ਠੀਕ ਤਰੀਕੇ ਨਾਲ ਕੰਮ ਨਹੀਂ ਕਰਦੇ, ਤਾਂ ਸਰੀਰ ਦੇ ਹੇਠਲੇ ਹਿੱਸੇ ਰਾਹੀਂ ਵੀ ਆਕਸੀਜਨ ਖੂਨ ਤੱਕ ਪਹੁੰਚਾਈ ਜਾ ਸਕਦੀ ਹੈ। ਇਹ ਵਿਚਾਰ ਕੁਦਰਤ ਤੋਂ ਪ੍ਰੇਰਿਤ ਹੈ। ਕੁਝ ਮੱਛੀਆਂ, ਕਛੂਆਂ ਅਤੇ ਸਮੁੰਦਰੀ ਜੀਵ ਜਦੋਂ ਪਾਣੀ ਵਿੱਚ ਆਕਸੀਜਨ ਘੱਟ ਹੋ ਜਾਂਦੀ ਹੈ, ਤਾਂ ਉਹ ਆਪਣੀ ਪਾਚਨ ਪ੍ਰਣਾਲੀ ਰਾਹੀਂ ਹਵਾ ਨਿਗਲਦੇ ਨੇ ਅਤੇ ਉਸੇ ਰਾਹੀਂ ਸਾਹ ਲੈਂਦੇ ਨੇ। ਇਸੇ ਤਰੀਕੇ ਨੂੰ ਮਨੁੱਖਾਂ ਉੱਤੇ ਅਜਮਾਇਆ ਗਿਆ ਹੈ। ਵਿਗਿਆਨੀਆਂ ਨੇ ਐਂਟਰਲ ਵੈਂਟੀਲੇਸ਼ਨ ਨਾਮਕ ਤਕਨੀਕ ਵਿਕਸਿਤ ਕੀਤੀ ਹੈ, ਜਿਸ ਦੇ ਵਿੱਚ ਗੁੱਦਾ ਰਾਹੀਂ ਆਕਸੀਜਨ ਨਾਲ ਭਰਪੂਰ ਤਰਲ ਪਾਇਆ ਗਿਆ। ਇਹ ਤਰਲ ਅੰਤੜੀਆਂ ਦੀਆਂ ਕੰਧਾਂ ਰਾਹੀਂ ਖੂਨ ਵਿੱਚ ਆਕਸੀਜਨ ਪਹੁੰਚਾਉਂਦਾ ਹੈ। ਜਾਪਾਨ ਵਿੱਚ 27 ਸਿਹਤਮੰਦ ਵਿਅਕਤੀਆਂ ਉੱਤੇ ਇਸ ਦਾ ਟੈਸਟ ਕੀਤਾ ਗਿਆ ਹੈ। ਨਤੀਜੇ ਹੈਰਾਨੀਜਨਕ ਸਨ। ਕਿਸੇ ਨੂੰ ਵੀ ਕੋਈ ਗੰਭੀਰ ਨੁਕਸਾਨ ਨਹੀਂ ਪਹੁੰਚਿਆ ਅਤੇ ਸਰੀਰ ਨੇ ਇਸ ਪ੍ਰਕਿਰਿਆ ਨੂੰ ਸਹਿਣਯੋਗ ਪਾਇਆ ਹੈ। ਵਿਗਿਆਨੀ ਕਹਿੰਦੇ ਨੇ ਕਿ ਅਗਲਾ ਕਦਮ ਆਕਸੀਜਨ ਵਾਲੇ ਤਰਲ ਨਾਲ ਟੈਸਟ ਕਰਨਾ ਹੈ, ਜੋ ਫੇਫੜੇ ਬੰਦ ਹੋਣ ਦੇ ਹਾਲਾਤ ਵਿੱਚ ਜੀਵਨ ਬਚਾਉਣ ਦਾ ਨਵਾਂ ਤਰੀਕਾ ਸਾਬਿਤ ਹੋ ਸਕਦਾ ਹੈ।